ਹੈਲੋ ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ subscribe, share, like and comment ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਦੇਖ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਬਣਾ ਰਹੇ ਹਾਂ ਜੀ ਚੌਲ, ਬਣਾਵਾਂਗੇ ਤੜਕਾ ਲਾ ਕੇ। ਇੱਧਰ ਆਪਾਂ ਨੇ ਪਾਣੀ ਉਬਾਲਣ ਰੱਖ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਚੌਲ। ਲੋ ਮਾੜਾ ਮੋਟਾ ਦੇ ਵਿੱਚ ਉਹ ਸੀਗਾ ਛਿਲਕਾ ਜਿਹਾ, ਚੋਗ ਲਿਆ। ਇਹ ਆਪਣੇ ਘਰ ਦੀ ਜੀਰੀ ਦੇ ਚੌਲ ਪਕਾਏ ਹੋਏ ਨੇ ਜੀ। ਇਹਨੂੰ ਆਪਾਂ ਉਬਾਲ ਕੇ ਬਣਾਵਾਂਗੇ, ਜਿਹਦੇ ਤੇ ਬੈ ਹੋਊਗੀ ਉਹ ਸਾਰੀ ਨਿਕਲ ਜੂਗੀ। ਜਿਹੜਾ ਪਾਣੀ ਹੈ ਉਹ ਆਪਣਾ ਬਿਲਕੁਲ ਰਿੱਝ ਗਿਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਚੌਲ। ਪਾਣੀ ਜਦੋਂ ਰਿੱਝ ਜੇ ਫੇਰ ਹੀ ਪਾਵੇ ਜੀ, ਨਹੀਂ ਫਿਰ ਇਹ ਜ਼ਿਆਦਾ ਅੰਨ ਜਿਹਾ ਬਣ ਜਾਂਦਾ, ਵਿੱਚ ਘੁਲ ਜੇ ਜਾਂਦੇ ਨੇ। ਉਹ ਪਾਣੀ ਜ਼ਿਆਦਾ ਹੁਣ ਰਿੱਝਿਆ ਹੋਇਆ ਪੂਰਾ, ਹੁਣ ਇਹ ਛੇਤੀ ਬਣ ਜਾਣੇ। ਤੇ ਹੁਣ ਆਪਾਂ ਇਹਦੇ ਲਈ ਤੜਕਾ ਤਿਆਰ ਕਰਦੇ ਹਾਂ। ਤੜਕਾ ਲਾ ਕੇ ਬਣਾਵਾਂਗੇ। ਜਦੋਂ ਰਿੱਝ ਗਏ ਨਾ, ਪਾਣੀ ਕੱਢਾਂਗੇ ਸਾਰਾ ਪਾਇਆ ਵਾਲਾ। ਤੇ ਹੁਣ ਆਪਾਂ ਪਿਆਜ਼ ਕੱਟਦੇ ਹਾਂ। ਇਹ ਤੜਕਾ ਨਿਕਲਦਾ ਨਹੀਂ ਸਾਰਾ। ਆਪਾਂ ਪਿਆਜ਼ ਕੱਟ ਲਈਏ ਤੜਕਾ ਲਾਉਣ ਲਈ। ਲਓ ਜੀ, ਆਪਾਂ ਨੇ ਜਿਹੜਾ ਤੜਕਾ ਉਹ ਪਿਆਜ਼ ਦਾ ਕੱਟ ਲਿਆ ਤੇ ਇੱਧਰ ਆਪਣੇ ਚੌਲ ਨੇ ਜਿਹੜੇ ਉਹ ਬਣਨ ਵਾਲੇ ਨੇ। ਆਪਾਂ ਥੋੜ੍ਹਾ ਇਹਨੂੰ ਸਿਮ ਗੈਸ ਤੇ ਪਕਾ ਰਹੇ ਹਾਂ। ਫਿਰ ਤੁਹਾਨੂੰ ਦਿਖਾਉਂਦੇ ਅਸੀਂ ਕਿਵੇਂ ਇਹਨਾਂ ਨੂੰ ਪਕਾਉਂਦੇ।
ਤੇ ਉਧਰ ਨੇ ਪਾਪਾ ਸੰਦੀਪ ਦੇ ਟਰੈਕਟਰ ਚਲਾ ਰਹੇ ਨੇ, ਬਾਹਰ ਰਹੇ ਨੇ ਵਾਹਣ। ਕੱਲ੍ਹ ਆਪਾਂ ਨੇ ਰੇਹ ਕੱਢਿਆ ਸੀ, ਅੱਜ ਵਹਾਈ ਕਰ ਰਹੇ ਨੇ। ਇਹ ਤਾਂ ਸੱਤ ਵਜੇ ਤੱਕ ਧੁੱਪੇ ਨਹੀਂ ਸੂਰਜ ਢਲਦਾ ਜੀ। ਗਰਮੀ ਬਹੁਤ ਹੈ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਪਹਿਲਾਂ ਸੂਟ ਕੱਟਦੇ ਕਟਾਈ ਕਰਦੇ ਰਹੇ, ਹੁਣ ਸ਼ਾਮ ਹੋ ਗਈ ਜਮਾਂ। ਸੱਤ ਕੁ ਵਜੇ ਜਾਵਾਂਗੇ ਫਿਰ ਆਪਾਂ ਸੈਰ ਕਰਨ। ਐਸ਼ਵੀਰ ਨੂੰ ਬੁਖਾਰ ਚੜ੍ਹਦਾ ਕੱਲ੍ਹ ਦਾ, ਉਹ ਦਵਾਈ ਲੈ ਕੇ ਭੱਜ ਗਿਆ ਹੁਣ ਉੱਧਰ, ਮਿੱਲਾ ਖੇਤ 'ਚ ਭੱਜ ਗਿਆ ਟਰੈਕਟਰ ਤੇ ਬੈਠਣ ਲਈ।
ਪਤਾ ਨਹੀਂ।
ਦੇਖੀ ਮੈਂ ਸ- ਪਹਿਲਾਂ ਭਾਂਡੇ ਮਾਂਜ ਕੇ ਹਟੀ ਸੀ, ਇੰਨਾ ਕੋਈ ਪੰਦਰਾਂ ਗਲਾਸ ਸਿੰਕ 'ਚ ਸੁੱਟੇ ਪਏ ਪਾਣੀ ਦੇ ਦੁਪਹਿਰ ਤੋਂ ਲੈ ਕੇ। ਇੱਕ ਗਲਾਸ ਪਾਣੀ ਪੀ ਲੈਂਦੇ, ਸੁੱਟੀ ਜਾਂਦੇ ਨੇ ਸਾਰੇ, ਭਰਿਆ ਪਿਆ ਸਿੰਕ, ਇੱਕ ਵੀ ਗਲਾਸ ਨਹੀਂ ਮੁੱਕ ਰਿਹਾ। ਅੱਗੇ ਐਸ਼ਵੀਰ ਦੀ ਕਲਾਸ ਆਨਲਾਈਨ ਲੱਗਦੀ, ਅੱਜ ਐਸ਼ਵੀਰ ਦੀ ਕਲਾਸ ਕੋਈ ਨਹੀਂ ਲੱਗੀ, ਉਹਨੇ ਲਾਉਣੀ ਵੀ ਨਹੀਂ ਸੀ ਕਿਉਂਕਿ ਮੈਂ ਹੈ ਵੀ ਨਹੀਂ ਸੀ ਘਰ, ਗੁਰਦੁਆਰਾ ਸਾਹਿਬ ਗਏ ਹੋਏ ਸੀ ਅੱਜ। ਸਾਡੇ ਸੁਖਮਨੀ ਸਾਹਿਬ ਦੇ ਪਾਠ ਚੱਲਦੇ ਨੇ ਜੀ, ਆਪਾਂ ਉੱਥੇ ਚਲੇ ਜਾਂਦੇ ਹਾਂ। ਦੇਖੀ ਚੌਲ ਥੋੜੇ ਸੇਕ। ਚਲੋ ਠੀਕ ਹੈ ਜੀ, ਫਿਰ ਆਪਾਂ ਤੜਕਾ ਲਾਉਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਆ ਗਿਆ, ਦਵਾਈ ਲੈ ਲਈ ਸੀ
ਹਾਂਜੀ, क्या हो गया?
ਹੈ? ਉਹ ਤਾਂ ਹੁਣ ਭੱਜਿਆ ਨਾ ਫਿਰ ਇਹਦੇ ਨੂੰ ਬੁਖਾਰ ਫਿਰ ਜ਼ਿਆਦਾ ਹੋ ਜਾਊਗਾ। ਰਾਤ ਸਾਰੀ ਰਾਤ ਬੁਖਾਰ ਨਹੀਂ ਉਤਰਿਆ। ਠੀਕ ਹੈ, ਹੁਣ ਖੇਤ 'ਚ ਨਹੀਂ ਭੱਜਣਾ।
ਓਕੇ।
ਕੀ ਲੈਣਾ ਹੈ? ਪਾਣੀ? ਪਾਣੀ ਤੇ ਮੈਂ ਰੈਬਰ ਦੁਬਾਰਾ ਭਰ ਦੇ ਮੋਟਰ ਚਲਾ ਕੇ ਨਾ। ਲੈ ਫੜ, ਇੰਨੇ ਨਾਲ ਲੈ ਫੜ। ਦਵਾਈ ਲੈ ਲਈ ਪੀਣ ਵਾਲੀ?
ਹਾਂ।
ਹੋਰ ਭੱਜਿਆ ਨਾ ਫਿਰ ਇਹ ਪੁੱਤ, ਜ਼ਿਆਦਾ ਬੁਖਾਰ ਹੋ ਜਾਣਾ।
ਦਿਖਾਈ।
ਹੁਣ ਤਾਂ ਠੀਕ ਲੱਗਦਾ, ਘਟਿਆ ਹੋਇਆ ਬੁਖਾਰ।
ਗਰਮ ਤਾਂ ਨਹੀਂਗਾ?
ਨਹੀਂ, ਹੁਣ ਤਾਂ ਘਟਿਆ ਹੋਇਆ, ਹੁਣ ਤਾਂ। ਇੱਧਰ ਆਪਾਂ ਜੀ ਜਿਹੜਾ ਚੌਲ ਬਣਾਉਣਾ ਤੜਕਾ ਉਹ ਰੱਖਦੇ ਹਾਂ। ਚੌਲ ਆਪਣੇ ਬਣਨ ਵਾਲੇ ਨੇ ਬਿਲਕੁਲ। ਆਪਾਂ ਨੇ ਵੀ ਘਿਓ ਪਾ ਲਿਆ। ਇੱਧਰ ਆਪਣੇ ਪਿਆਜ਼ ਜਿਹੜੇ ਕੱਟ ਕੇ ਰੱਖੇ ਹੋਏ ਸੀ ਇਹ ਪਾ।
ਆਹ ਗੈਸ ਆਪਾਂ ਕਰ ਦਿੰਦੇ ਜੀ ਬੰਦ। ਇਹ ਥੋੜ੍ਹੇ ਭਾਫ ਨਾਲ ਹੋਰ ਚੌਲ ਬਣ ਜਾਣਗੇ। ਜਿਹੜੀ ਇਹਦੇ ਉੱਤੇ ਪਿੱਛਾਈ ਹੋਈ ਹੈ, ਇਹ ਸਾਰੀ ਆਪਾਂ ਬੈ ਵਾਲਾ ਪਾਣੀ ਇਹ ਸਾਰਾ ਲਾ ਦਾਂਗੇ ਆਪਾਂ, ਇਹਨੂੰ ਧੋ ਲਾਂਗੇ ਪਾਣੀ ਨਾਲ ਠੰਡੇ ਨਾਲ। ਫਿਰ ਨਾਲ ਤਾਂ ਕੱਲਾ ਕੱਲਾ ਚੌਲ ਹੋ ਜੂ, ਨਾਲੇ ਵਧੀਆ ਇਹ ਬਣ ਜਾਣਗੇ। ਇਹਨੂੰ ਹਜੇ ਆਪਾਂ ਦੋ ਮਿੰਟ ਲਈ ਢੱਕ ਕੇ ਰੱਖ ਦੇਣਾ, ਫਿਰ ਤੁਹਾਨੂੰ ਪੁਣ ਕੇ ਦਿਖਾਉਣਾ। ਇੱਧਰ ਆਪਾਂ ਤੜਕਾ ਤਿਆਰ ਕਰਦੇ ਹਾਂ। ਲਓ ਜੀ, ਆਪਣੇ ਪਿਆਜ਼ ਨੇ ਜਿਹੜੇ ਬਰਾਊਨ ਜਿਹੇ ਹੋਣੇ ਸ਼ੁਰੂ ਹੋ ਗਏ, ਇਹਦੇ ਵਿੱਚ ਆਪਾਂ ਹੁਣ ਪਾਉਣਾ ਜੀਰਾ। ਨਹੀਂ ਜੇ ਪਹਿਲਾਂ ਹੀ ਪਾ ਦੋ ਨਾ, ਫਿਰ ਥੋੜ੍ਹਾ ਜ਼ਿਆਦਾ ਬਰਾਊਨ ਜਿਹਾ ਹੋ ਜਾਂਦਾ, ਫਿਰ ਰੈਸਪੀ ਪਸੰਦ ਨਹੀਂ, ਮੱਚ ਜਾਂਦਾ, ਫਿਰ ਕਹਿੰਦੇ ਕਾਲਾ ਜਿਹਾ ਕੀ ਹੈ। ਇਸ ਲਈ ਆਪਾਂ ਥੋੜ੍ਹਾ ਜਿਹਾ ਪਿਆਜ਼ ਬਰਾਊਨ ਹੋਣ ਤੋਂ ਬਾਅਦ ਜੀਰਾ ਪਾ ਲਿਆ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਪਾਵਾਂਗੇ ਮਸਾਲਾ। ਠੀਕ ਹੈ, ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਹਲਦੀ ਤੇ ਬਾਕੀ ਮਿਰਚ ਜਿੰਨੀ ਤੁਸੀਂ ਖਾਂਦੇ ਹੋ। ਤੇ ਆਪਾਂ ਨਮਕ ਪਾਇਆ ਹੋਇਆ ਸੀ। ਕਈ ਲੂਣ ਮਿਰਚ ਵੱਧ ਖਾਂਦੇ ਨੇ ਜੀ, ਕਈ ਘੱਟ ਖਾਂਦੇ ਨੇ, ਅਸੀਂ ਥੋੜ੍ਹਾ ਜਿਹਾ ਵੱਧ ਹੀ ਖਾਂਦੇ ਹਾਂ। ਲਓ ਜਿਹੜਾ ਹੁਣ ਇਹ ਆਪਣਾ ਤੜਕਾ ਹੈ ਇਹ ਬਣ ਗਿਆ। ਉਧਰ ਆਪਾਂ ਚੌਲ ਨੇ ਜਿਹੜੇ ਉਹ ਵੀ ਬਣ ਗਏ, ਉਹਨਾਂ ਨੂੰ ਆਪਾਂ ਪੁਣ ਲਈਏ। ਠੀਕ ਹੈ, ਫਿਰ ਇਹ ਆਪਾਂ ਤੜਕਾ ਉਹਦੇ ਵਿੱਚ ਪਾ ਲਾਂਗੇ। ਜਿਹੜੇ ਚੌਲ ਨੇ ਉਹਨਾਂ ਨੂੰ ਆਪਾਂ ਪੁਣ ਲਿਆ ਜੀ। ਇਹਦੇ ਉੱਪਰ ਆਪਾਂ ਠੰਡਾ ਪਾਣੀ ਪਾ ਲਿਆ ਜੀ, ਨਹੀਂ ਫਿਰ ਜੇ ਆਪਾਂ ਗਰਮੇ ਰੱਖਾਂਗੇ ਫਿਰ ਉਹ ਜਿਹੜੇ ਚੌਲ ਨੇ ਜਮੀ ਖੀਰ ਜੀ ਬਣ ਜਾਣੀ ਹੈ। ਨਹੀਂ ਹੁਣ ਇਹਦੇ ਠੰਡੇ ਹੋਣ ਨਾਲ ਜਿੰਨੇ ਆਪਾਂ ਨੇ ਰੱਖੇ ਨੇ ਸੜਨੇ ਉਨੇ ਹੀ ਰਹਿਣਗੇ। ਇਹਦੇ ਨਾਲ ਕੱਲਾ ਕੱਲਾ ਚੌਲ ਰਹੂਗਾ। ਜੇ ਆਪਾਂ ਐਂ ਸੇਕ 'ਚ ਰੱਖਤੇ ਫਿਰ ਇਹਨਾਂ ਦੇ ਜਮੀ ਖੀਰ ਬਣ ਜਾਣੀ, ਨਾਲੇ ਹੁਣ ਖਾਣ ਲਈ ਤਿਆਰ ਹੋ ਜਾਣਗੇ। ਜੇ ਆਪਾਂ ਗਰਮ ਰੱਖਾਂਗੇ ਫਿਰ ਟਾਈਮ ਲੱਗੂਗਾ ਜੀ। ਇਹ ਸਾਰੀ ਆ ਜਿਹੜੀ ਪੈ ਸੀ ਉਹ ਸਾਰਾ ਪਾਣੀ ਨਿਕਲ ਗਿਆ।
ਲਓ ਜੀ, ਕੱਲਾ ਕੱਲਾ ਚੌਲ ਹੋ ਗਿਆ। ਠੀਕ ਹੈ। ਲਓ ਜੀ, ਆਪਾਂ ਨੇ ਹੋਰ ਚੌਲ ਕੱਢ ਕੇ ਇਹਦੇ ਵਿੱਚ ਪਾ ਲੈਣੇ। ਇਹਦੇ ਵਿੱਚ ਪਾਵਾਂਗੇ ਸਾਰਾ। ਆਹ ਦੇਖੋ ਜੀ, ਚੌਲਾਂ ਵਿੱਚ ਕਿੰਨਾ ਬੈ ਵਾਲਾ ਪਾਣੀ ਹੋ ਜਾਂਦਾ ਹਾਂ ਸਾਰਾ ਬੈ ਬੈ। ਜੇ ਅਸੀਂ ਕੜੀ ਨਾਲ ਬਣਾਉਂਦੇ ਤਾਂ ਵੀ ਇਹਨਾਂ ਦਾ ਪਾਣੀ ਕੱਢ ਕੇ ਉਬਾਲ ਕੇ ਬਣਾਉਂਦੇ ਹਾਂ, ਜੇ ਤੜਕੇ ਵਾਲੀ ਬਣਾਉਂਦੇ ਤਾਂ ਵੀ ਬੈ ਵਾਲਾ ਪਾਣੀ ਕੱਢ ਕੇ ਹੀ ਬਣਾਉਂਦੇ, ਕਿਉਂਕਿ ਚੱਲ ਮਿੱਠਿਆਂ ਦੇ ਵਿੱਚ ਫਿਰ ਆਪਾਂ ਨੂੰ ਮਿੱਠਾ ਵਗੈਰਾ ਪਾਇਆ ਹੁੰਦਾ, ਉਹ ਵਿੱਚ ਪਾਉਣਾ ਪੈਂਦਾ। ਲਓ ਜੀ, ਸਾਰੇ ਚੌਲ ਆਪਾਂ ਨੇ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਫਿੱਕੇ ਚੌਲ ਰੱਖ ਲੈਂਦੇ ਹਾਂ, ਜਿਹਨੇ ਸ਼ੱਕਰ ਪਾ ਕੇ ਖਾਣੇ ਹੋਣਗੇ ਸ਼ੱਕਰ ਪਾ ਕੇ ਖਾ ਲੈਣਗੇ।
ਕਿਉਂਕਿ ਫਿੱਕੇ ਚੌਲ ਤਾਂ ਚੀਨੀ ਸ਼ੱਕਰ ਦੋਵਾਂ ਨਾਲ ਟੇਸਟੀ ਲੱਗਦਾ।
ਚੀਨੀ ਜਾਂ ਸ਼ੱਕਰ ਹੈ ਨਾ ਵਧੀਆ ਲੱਗਦਾ ਹੁੰਦਾ। ਲਓ ਜੀ, ਜਿਹੜਾ ਆਪਣਾ ਤੜਕਾ ਹੈ ਹੁਣ ਸਾਰਾ ਬਣਿਆ ਪਈ ਹੈ, ਉਹ ਆਪਾਂ ਇਹਦੇ ਵਿੱਚ ਸਿੱਟ ਕੇ ਹੁਣ ਰਲਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਦਹੀਂ ਦੇ ਨਾਲ, ਸਲਾਦ ਦੇ ਨਾਲ, ਨਿੰਬੂ ਤੋੜਦੇ ਆ, ਨਿੰਬੂ ਪਾ ਕੇ ਖਾਵਾਂਗੇ। ਆਪਾਂ ਅੱਜ ਨਹੀਂ ਕੜੀ ਬਣਾਈ, ਬੱਚੇ ਕਹਿੰਦੇ ਕੱਲੇ ਤੜਕੇ ਵਾਲੇ ਚੌਲ ਖਾਣੇ ਨੇ। ਲਓ ਜੀ, ਹੁਣ ਆਪਾਂ ਇਹਨੂੰ ਰਲਾ ਦਿੰਦੇ
ਮਾਂ ਜੀ।
ਹਾਂ। ਲਓ ਜੀ, ਆਪਾਂ ਚੌਲ ਹੋ ਗਏ ਤਿਆਰ। ਹੁਣ ਆਪਾਂ ਪਾਵਾਂਗੇ ਨਿੰਬੂ, ਟਮਾਟਰ, ਖੀਰਾ, ਪਿਆਜ਼। ਲਓ ਜੀ, ਵਿੱਚ ਪਾ ਲਿਆ ਦਹੀਂ। ਕੌਣ ਖਾਊ ਇਹ ਪਲੇਟ? ਐਸ਼ਵੀਰ।
ਹਾਂਜੀ।
ਲਓ ਜੀ, ਆਪਣੇ ਚੌਲ ਬਣ ਕੇ ਤਿਆਰ ਹੋ ਗਏ।
ਐਸ਼ ਵੀ ਟੇਸਟ ਕਰਕੇ ਦੱਸ।
ਲਓ ਜੀ, ਖਾ ਕੇ ਦੱਸੋ, ਐਸ਼ਵੀਰ ਦੱਸੂਗਾ। ਠੀਕ ਹੈ, ਦੱਸੋ ਜੀ।
ਦੱਸੋ ਕਿੱਦਾਂ ਦੇ ਆ?
ਯੰਮੀ। ਯੰਮੀ।
ਯੰਮੀ।
ਲਓ,
ਦੇਖੋ ਗਾਇਸ, ਕਿੰਨੇ ਟੇਸਟੀ ਲੱਗ ਰਹੇ ਨੇ।
ਜੀ ਕਰਨ ਲੱਗ ਗਿਆ ਨਾ ਖਾਣ ਨੂੰ, ਤੂੰ ਖਾ ਕੇ ਦੱਸੋ।
ਹਾਂਜੀ।
ਨਹੀਂ ਰਜਾ ਹੋ ਗਿਆ, ਦੇਖੀਏ ਜੰਮੀ। ਹਾਂ, ਤੁਹਾਨੂੰ ਤੜਕੇ ਵਾਲੇ ਵੱਧ ਜੰਮੀ ਲੱਗਦੇ ਨੇ।
ਬਹੁਤ ਯੰਮੀ ਹੈ।
ਚਲੋ ਠੀਕ ਹੈ ਜੀ, ਓਕੇ ਬਾਏ, ਫੇਰ ਮਿਲਾਂਗੇ ਕਿਸੇ ਨਿਊ ਵਲੌਗ ਦੇ ਨਾਲ।
ਇੱਕ ਮਿੰਟ।
ਪੁੱਤ ਨਿੰਬੂ ਖੜ ਜੇ, ਮੈਂ ਪਾਉਣਾ ਹੈ ਜੀ ਨਿੰਬੂ, ਮੈਂ ਰੱਖਿਆ ਦੀਦੀ ਨੂੰ। ਠੀਕ ਹੈ ਜੀ,
ਓਕੇ ਬਾਏ ਗਾਇਸ, ਫਿਰ ਮਿਲਾਂਗੇ ਆਪਣੇ ਨਿਊ ਵਲੌਗ ਵਿੱਚ।
ਬਾਏ।
ਬਾਏ।
ਐਸ਼ ਐਸ਼।